ਖੂਨਦਾਨ ਸਭ ਤੋਂ ਵੱਡਾ ਦਾਨ ਹੈ। ਖੂਨਦਾਨ ਤੋਂ ਭਾਵ ਕਿਸੇ ਦੂਸਰੇ ਵਿਅਕਤੀ ਨੂੰ ਆਪਣਾ ਖੂਨ ਦੇ ਉਸਦੀ ਜਾਨ ਬਚਾਉਣਾ ਹੁੰਦਾ ਹੈ। ਖੂਨ ਇੱਕ ਇਹੋ ਜਿਹਾ ਪਦਾਰਥ ਹੈ ਜਿਸ ਨੂੰ ਲੈਬੋਰੇਟਰੀ ਵਿੱਚ ਅਜੇ ਤੱਕ ਬਣਾਇਆ ਨਹੀਂ ਜਾ ਸਕਿਆ, ਇਸ ਲਈ ਖੂਨ ਦੀ ਕੀਮਤ ਨਿਸ਼ਚਿਤ ਨਹੀਂ ਕੀਤੀ ਜਾ ਸਕਦੀ। ਇਸੇ ਤਰ੍ਹਾਂ ਦਾ ਅੱਜ ਨੇਕ ਉਪਰਾਲਾ ਕਰਦੇ ਹੋਏ ਸਾਬਕਾ ਕੇਂਦਰੀ ਮੰਤਰੀ ਸ਼੍ਰੀ Som Parkash ਜੀ ਦੇ ਜਨਮ ਦਿਨ ਤੇ ਅੱਜ ਫਗਵਾੜਾ ਦੇ ਗੀਤਾ ਭਵਨ ਮੰਦਿਰ ਵਿਖੇ Hindustan Welfare Blood Donors Club Phagwara ਵੱਲੋਂ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਵਿੱਚ ਬਹੁਤ ਸਾਰੀਆਂ ਪ੍ਰਮੁੱਖ ਸਮਾਜਿਕ, ਰਾਜਨੀਤਿਕ ਅਤੇ ਸ਼ਖਸੀਅਤਾਂ ਨੇ ਸ਼ਿਰਕਤ ਕੀਤੀ ਅਤੇ ਕੈਂਪ ਵਿੱਚ ਹਿੱਸਾ ਲੈਣ ਵਾਲੇ ਖੂਨਦਾਨੀਆਂ ਦਾ ਹੌਸਲਾ ਵਧਾਇਆ। ਉੱਥੇ ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਅਨੀਤਾ Som Parkash ਜੀ ਨੇ ਕਿਹਾ ਕਿ ਅੱਜ ਹਰ ਸਾਲ ਦੀ ਤਰ੍ਹਾਂ 3 ਅਪ੍ਰੈਲ ਨੂੰ ਖੂਨਦਾਨ ਕੈਂਪ ਲਗਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਇਸ ਕੈਂਪ ਨੂੰ ਸਾਰੇ ਜਾਣੇ ਰਲ ਕੇ ਕਾਮਯਾਬ ਕਰਦੇ ਹਨ। ਉਹਨਾਂ ਨੇ ਸਾਰੇ ਲੋਕਾਂ ਨੂੰ ਅਪੀਲ ਕਰਦੇ ਹੋਏ ਕਿਹਾ ਕਿ ਸਾਨੂੰ ਸਾਰਿਆਂ ਨੂੰ ਆਪਣੇ ਜਨਮ ਦਿਨ ਤੇ ਇਹੋ ਜਿਹਾ ਨੇਕ ਉਪਰਾਲਾ ਕਰਨਾ ਚਾਹੀਦਾ ਹੈ ਅਤੇ ਨਾਲ ਹੀ ਅਨੀਤਾ Som Parkash ਜੀ ਅਤੇ ਉਹਨਾਂ ਦੇ ਸਪੁੱਤਰ ਸਾਹਿਲ ਕੈਂਥ ਜੀ ਵੱਲੋਂ ਆਏ ਹੋਏ ਸਾਰੇ ਮਹਿਮਾਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਖੂਨਦਾਨੀਆਂ ਦਾ ਵਿਸ਼ੇਸ਼ ਧੰਨਵਾਦ ਕੀਤਾ ਗਿਆ। ਇਸ ਪੂਰੇ ਖੂਨਦਾਨ ਕੈਂਪ ਵਿੱਚ 236 ਖੂਨ ਯੂਨਿਟ ਇਕੱਠਾ ਹੋਇਆ। ਇਸ ਤੋਂ ਇਲਾਵਾ ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਕੀ ਕਿਹਾ, ਤੁਸੀਂ ਵੀ ਵੇਖੋ ਇਸ ਖਾਸ ਖਬਰ ਵਿੱਚ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
3 ਅਪ੍ਰੈਲ ਨੂੰ ਹਰ ਸਾਲ ਦੀ ਤਰ੍ਹਾਂ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਹੈ ਔਰ ਇਹਦੇ ਵਿੱਚ ਬਹੁਤ ਸਾਰੇ ਬੱਚੇ ਔਰ ਮੇਰੇ ਨਾਲ ਵਾਸਨ ਜੀ ਖੜੇ ਆ, ਇਹਨਾਂ ਦਾ ਬਹੁਤ ਸਹਿਯੋਗ ਹੁੰਦਾ ਹੈ, ਲਵਲੀ ਯੂਨੀਵਰਸਿਟੀ ਦਾ ਬਹੁਤ ਸਹਿਯੋਗ ਹੁੰਦਾ ਹੈ ਔਰ ਸ਼ਹਿਰ ਵਾਸੀਆਂ ਦਾ, ਜਿਨ੍ਹਾਂ ਤੇ ਮੈਨੂੰ ਮਾਣ ਹੈ। ਇਸ ਕੈਂਪ ਨੂੰ ਸਾਰੇ ਜਣੇ ਰਲ ਕੇ ਕਾਮਯਾਬ ਕਰਦੇ ਆ, ਕਿਉਂਕਿ ਇਹ Som Parkash ਜੀ ਦੇ ਜਨਮ ਦਿਨ ਤੇ ਕੈਂਪ ਲਗਾਇਆ ਜਾਂਦਾ। ਔਰ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸਾਰੇ ਜਣੇ ਆਪਣੇ ਜਨਮ ਦਿਨ ਤੇ ਇਸ ਤਰ੍ਹਾਂ ਦੇ ਕੈਂਪ ਲਗਾਇਆ ਕਰੋ, ਤਾਂ ਕਿ ਜਿਨ੍ਹਾਂ ਨੂੰ ਬਲੱਡ ਦੀ ਜ਼ਰੂਰਤ ਪੈਂਦੀ ਆ ਉਹਨਾਂ ਦੀ ਜ਼ਰੂਰਤ ਪੂਰੀ ਹੋ ਸਕੇ ਔਰ ਜ਼ਿੰਦਗੀਆਂ ਦਾ ਬਚਾਅ ਹੋ ਸਕੇ। ਮੇਰੇ ਵੱਲੋਂ ਜਿੰਨੇ ਵੀ ਬੱਚਿਆਂ ਨੇ ਬਲੱਡ ਦਿੱਤਾ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ। ਉਹਨਾਂ ਦਾ ਅੱਛਾ ਕੰਮ ਕਰਨ ਲਈ ਮੈਂ ਉਹਨਾਂ ਨੂੰ ਬਹੁਤ ਮੁਬਾਰਕ ਦਿੰਦੀ। ਜ਼ਿੰਦਗੀ 'ਚ ਬਹੁਤ ਅੱਛਾ ਕੰਮ ਕਰ ਰਹੇ ਆ ਉਹ ਬੱਚੇ ਔਰ ਬਾਰ-ਬਾਰ ਬਲੱਡ ਦਿੰਦੇ ਆ। ਕਈ ਬੱਚੇ ਮੈਂ ਦੇਖਿਆ ਇੰਨੇ ਕਮਜ਼ੋਰ, ਮੈਂ ਉਹਨਾਂ ਨੂੰ ਪੁੱਛਦੀ ਆ ਤੁਸੀਂ ਕਦੀ ਪਹਿਲਾਂ ਦਿੱਤਾ? ਉਹ ਕਹਿੰਦੇ ਜੀ ਅਸੀਂ ਤਾਂ ਚੌਥੀ ਵਾਰੀ ਦੇਣ ਲੱਗੇ ਆ। ਸੋ ਬੜਾ ਮਨ ਨੂੰ ਸੰਤੁਸ਼ਟੀ ਹੁੰਦੀ ਹੈ ਕਿ ਬੱਚਿਆਂ 'ਚ ਕਿੰਨਾ ਉਤਸ਼ਾਹ ਆ ਔਰ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਿ ਬੱਚਿਆਂ 'ਚ ਇੱਦਾਂ ਹੀ ਉਤਸ਼ਾਹ ਬਣਾ ਕੇ ਰੱਖੇ ਔਰ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਮੇਰੇ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਸੋ ਅੱਜ ਸਾਬਕਾ ਮੰਤਰੀ ਸ਼੍ਰੀ Som Parkash ਜੀ ਦਾ ਜਨਮ ਦਿਨ ਹੈ, ਜਿਹੜਾ ਕਿ ਫਗਵਾੜੇ ਦੇ ਲੋਕਾਂ 'ਚ ਬੜਾ ਵੱਡਾ ਉਤਸ਼ਾਹ ਹੈਗਾ। ਖਾਸ ਤੌਰ ਤੇ ਜਿਹੜੀ ਯੂਥ, ਅੱਜ ਨੌਜਵਾਨ ਇਕੱਠੇ ਹੋ ਕੇ ਆਏ ਆ। ਖੂਨਦਾਨ ਕੈਂਪ ਇੱਥੇ ਲੱਗਾ ਹੋਇਆ ਆ ਫਗਵਾੜਾ ਦੇ ਵਿੱਚ। ਬਹੁਤ ਵੱਡੀ ਗਿਣਤੀ ਵਿੱਚ ਆਪਣੇ ਨੌਜਵਾਨ ਬੱਚੇ ਜਿਹੜੇ ਖੂਨਦਾਨ ਕਰ ਰਹੇ ਆ। ਸੋ ਮੈਂ ਆਪਣੇ ਵੱਲੋਂ ਮੰਤਰੀ Som Parkash ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੈਡਮ ਅਨੀਤਾ Som Parkash ਨੂੰ ਵਧਾਈ ਦਿੰਦਾ, ਤੇ ਕਿਉਂਕਿ Som Parkash ਜੀ ਨੇ ਆਪਣੇ ਕਾਰਜਕਾਲ ਦੇ ਵਿੱਚ ਫਗਵਾੜਾ ਸ਼ਹਿਰ ਦੀ ਨੁਹਾਰ ਬਦਲੀ ਹੈ ਤੇ ਫਗਵਾੜਾ ਸ਼ਹਿਰ ਦੇ ਲੋਕ ਵੀ ਉਹਨਾਂ ਨੂੰ ਪਸੰਦ ਕਰ ਰਹੇ। ਤੇ ਅੱਜ ਸਾਰੇ ਪੰਜਾਬ ਤੋਂ ਵੱਖ-ਵੱਖ ਜਿਹੜੇ ਰਾਜਨੀਤਿਕ ਲੋਕ ਆ, ਉਹ ਸਮਾਜਿਕ ਲੋਕ ਤੇ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਆ, ਵਧਾਈਆਂ ਦੇ ਰਹੇ ਆ। ਸਾਡੇ ਵੱਲੋਂ ਵੀ ਉਹਨਾਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਸਾਡੇ ਮੰਤਰੀ ਸਾਹਿਬ Som Parkash ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ, ਆਂਟੀ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਇੰਨਾ ਪੁੰਨ ਦਾ, ਨੇਕੀ ਦਾ ਕੰਮ ਕਰਦੇ ਹੋਏ ਬਹੁਤ ਘੱਟ ਲੋਕਾਂ ਨੂੰ ਦੇਖਿਆ। ਸੋਸ਼ਲ ਸਰਵਿਸ ਕਰਦੇ, ਕਦੀ ਐਡੀ ਗਰਮੀ ਦੇ ਵਿੱਚ ਵੀ ਪਿੱਛੇ ਨਹੀਂ ਹਟ ਰਹੇ ਔਰ ਖਾਸ ਕਰਕੇ ਆਪਣੇ ਜਨਮ ਦਿਨ ਤੇ ਇਸ ਪੁੰਨ ਕੰਮ ਕਰਨ ਦੀ ਬਹੁਤ ਬਹੁਤ ਸ਼ੁਭਕਾਮਨਾ ਇਹਨਾਂ ਨੂੰ ਔਰ ਸਾਡੇ ਕੋਲ ਜਿੰਨਾ ਸਹਿਯੋਗ ਹੋ ਪਾਏਗਾ ਹਮੇਸ਼ਾ ਦੇਵਾਂਗੇ। ਬਹੁਤ ਬਹੁਤ ਧੰਨਵਾਦ।
ਸ਼੍ਰੀ ਗੀਤਾ ਭਵਨ ਮਾਡਲ ਟਾਊਨ ਫਗਵਾੜਾ ਦੇ ਵਿੱਚ ਪਾਵਨ ਪਵਿੱਤਰ ਨਗਰੀ, ਇੱਥੇ ਅੱਜ ਸਾਡੇ ਮਾਨਨੀਏ ex minister, Government of India ਦੇ ਜਿਹੜੇ ਐਕਸ ਮਿਨਿਸਟਰ ਆ ਸ਼੍ਰੀ Som Parkash ਜੀ, ਉਹਨਾਂ ਦਾ ਅੱਜ ਜਨਮ ਦਿਨ ਦੇ ਉੱਤੇ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਵਾ ਲਾਇਆ ਵਾ। ਬਹੁਤ ਭਾਰੀ ਮਾਤਰਾ ਦੇ ਵਿੱਚ ਜਿਹੜੇ ਨੌਜਵਾਨ ਆ, ਉਹ ਅੱਜ ਬਲੱਡ ਆਪਣਾ ਦਾਨ ਕਰਨ ਨੂੰ, ਡੋਨੇਸ਼ਨ ਲਈ ਆਏ ਆ। ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਵੀ ਇਹ ਜਿਹੜਾ ਐਕਸ ਮੰਤਰੀ ਸਾਹਿਬ ਆ ਸਾਡੇ ਸ਼੍ਰੀ Som Parkash ਜੀ, ਇਹਨਾਂ ਦਾ ਪਰਮਾਤਮਾ ਇੱਦਾਂ ਹੀ ਆਪਣੀ ਕਿਰਪਾ ਬਣਾਈ ਰੱਖੇ, ਸਿਹਤ ਠੀਕ ਰੱਖੇ, ਤਾਂ ਜੋ ਫਗਵਾੜੇ ਦੇ ਉੱਤੇ ਆਪਣਾ ਇਹਨਾਂ ਦਾ ਆਸ਼ੀਰਵਾਦ ਬਣਿਆ ਰਹੇ। ਬਹੁਤ ਬਹੁਤ ਧੰਨਵਾਦ ਜੀ।
ਅੱਜ ਸਾਡੇ ਮਾਨਨੀਏ ਮੰਤਰੀ ਸ਼੍ਰੀ Som Parkash ਜੀ ਕੈਂਥ ਜੀ ਦਾ ਜਨਮ ਦਿਨ ਦੇ ਮੌਕੇ ਤੇ ਗੀਤਾ ਭਵਨ ਮੰਦਰ ਵਿਖੇ ਜੋ ਖੂਨਦਾਨ ਕੈਂਪ ਹਰ ਸਾਲ ਦੀ ਤਰ੍ਹਾਂ ਲਗਾਇਆ ਗਿਆ, ਉਸ ਵਿੱਚ ਅੱਜ ਵੱਧ ਚੜ੍ਹ ਕੇ ਯੂਥ ਨੇ ਪਾਰਟੀਸਪੇਸ਼ਨ ਕੀਤੀ ਹੈ। ਇਹ ਜਿਹੜਾ ਕੈਂਪ ਆ ਹਰ ਸਾਲ 3 ਅਪ੍ਰੈਲ ਨੂੰ ਇੱਥੇ ਲਗਾਇਆ ਜਾਂਦਾ ਵਾ। ਬਹੁਤ ਵਧੀਆ ਉਪਰਾਲਾ ਵਾ ਅਤੇ ਸਾਰਿਆਂ ਨੂੰ ਇਹ ਬੇਨਤੀ ਹੈ ਕਿ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਆ ਸ਼ਹਿਰ ਵਿੱਚ ਹੋਣੇ ਚਾਹੀਦੇ ਆ, ਤਾਂ ਜੋ ਜਿਹੜੇ ਲੋੜਵੰਦ ਨੇ ਖੂਨ ਲਈ ਜਿਹੜੇ ਦਰ ਦਰ ਭਟਕਦੇ ਆ, ਉਹਨੂੰ ਨਾ ਭਟਕਣਾ ਪਵੇ ਅਤੇ ਟਾਈਮ ਸਿਰ ਬਲੱਡ ਮਿਲੇ ਤਾਂ ਔਰ ਪੇਸ਼ੈਂਟ ਜਿਹੜਾ ਵਾ ਵਧੀਆ ਇਲਾਜ ਕਰਵਾ ਕੇ ਟਾਈਮ ਸਿਰ ਵਧੀਆ ਘਰ ਜਾਵੇ। ਅਤੇ ਸਭ ਨੂੰ ਅਪੀਲ ਆ ਕਿ ਆਪਣੇ ਜਨਮ ਦਿਨ ਦੇ ਮੌਕੇ 'ਤੇ ਕਿ ਮੈਰਿਜ ਐਨੀਵਰਸਰੀ 'ਤੇ, ਕਿਤੇ ਖਾਸ ਮੌਕਿਆਂ 'ਤੇ ਖੂਨਦਾਨ ਕਰਨ ਲਈ ਮੂਹਰੇ ਆਓ ਅਤੇ ਇਸ ਤਰ੍ਹਾਂ ਦੇ ਕੈਂਪ ਨੂੰ ਆਪਾਂ ਸ਼ਹਿਰ ਵਾਸੀ ਸਾਰੇ ਮਿਲ ਕੇ ਆਪਾਂ ਇਹਨਾਂ ਨੂੰ ਆਯੋਜਨ ਕਰੀਏ, ਕਰਦੇ ਰਹੀਏ ਅਤੇ ਬਹੁਤ ਬਹੁਤ ਧੰਨਵਾਦ।